ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਇਤਿਹਾਸਕ ਸ਼ਹਿਰ ਮਾਛੀਵਾਡ਼ਾ ਲਈ ਨਗਰ ਕੌਂਸਲ ਦੀ ਪਹਿਲੀ ਮੀਟਿੰਗ ਵਿੱਚ ਹੀ ਪਹਿਲਾ ਇਤਿਹਾਸਕ ਫੈਸਲਾ ਲਿਆ ਗਿਆ, ਜਿਸ ਤਹਿਤ ਹੁਣ ਸ਼ਰਾਬ ਦੇ ਠੇਕੇ ਹੁਣ ਸ਼ਹਿਰ ਦੇ ਹਦੂਦ ਤੋਂ ਬਾਹਰ ਹੋਣਗੇ। ਅੱਜ ਨਗਰ ਕੌਂਸਲ ਮਾਛੀਵਾਡ਼ਾ ਦੇ ਚੁਣੇ ਗਏ ਪ੍ਰਧਾਨ ਅਤੇ ਕੌਂਸਲਰਾਂ ਦੀ ਪਹਿਲੀ ਮੀਟਿੰਗ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਮੂਹ ਕੌਂਸਲਰਾਂ ਨੇ ਸਰਬਸੰਮਤੀ ਨਾਲ ਇਹ ਮਤਾ ਪਾਸ ਕੀਤਾ।
ਹਾਂਜੀ, ਅੱਜ ਪਹਿਲੀ ਮੀਟਿੰਗ ਹੋਈ ਹੈ ਜਿਹੜੀ ਨਵੀਂ ਕਮੇਟੀ ਬਣੀ ਹੈ ਤੇ ਉਹਦੇ ਵਿੱਚ ਅ, ਸਾਰੇ ਉੱਥੇ ਬਹੁਤ ਹੀ ਇਤਿਹਾਸਕ ਫੈਸਲੇ ਲਿੱਤੇ ਗਏ ਨੇ, ਜਿਹਦੇ ਵਿੱਚ ਮੈਂ ਜ਼ਿਕਰ ਕਰੂੰਗਾ ਖਾਸ ਕਰਕੇ ਵੀ ਮਾਛੀਵਾਡ਼ਾ ਜਿਹੜਾ ਆਪਣਾ ਸ਼ਹਿਰ ਆ ਮਾਛੀਵਾਡ਼ਾ ਸਾਹਿਬ, ਤੇ ਇਹਦੀ ਹੱਦ ਦੇ ਵਿੱਚੋਂ ਜਿੰਨੇ ਵੀ ਠੇਕੇ ਨੇ ਉਹਨਾਂ ਨੂੰ ਅ, ਹੱਦ ਤੋਂ ਬਾਹਰ ਅ, ਮਤਲਬ ਕੱਢਣ ਵਾਸਤੇ ਇੱਕ ਫੈਸਲਾ ਲਿੱਤਾ ਗਿਆ ਵੀ ਕੋਈ ਵੀ ਠੇਕਾ ਸ਼ਰਾਬ ਦਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਤੇ ਜਿਹਨੂੰ ਸਾਰੇ ਸੰਮਤੀ ਨਾਲ ਪਾਸ ਕੀਤਾ। ਉਹ ਤੋਂ ਬਗੈਰ ਜਿਵੇਂ ਗੁਰਦੁਆਰਾ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ ਉੱਥੋਂ ਨਜਾਇਜ਼ ਕਬਜ਼ੇ ਹਟਾ ਕੇ ਇਹਨੂੰ ਸੁੰਦਰ ਬਣਾਉਣ ਦਾ, ਤੇ ਉਹ ਤੋਂ ਬਾਅਦ ਜੇ ਗੱਲ ਕਰੀਏ ਵੀ ਜਿੰਨੇ ਵੀ ਅ, ਸ਼ਹਿਰ ਲਈ ਲੋੜੀਂਦੇ ਫੈਸਲੇ ਸੀ ਸਾਰੇ ਸਭ ਨੇ ਰਲ ਕੇ ਲਿੱਤੇ ਨੇ ਤੇ ਸਾਰਾ ਵਧੀਆ ਰਿਹਾ।
ਇਹ ਜਿਹੜਾ ਅਮਲੀ ਗੁਟਕਾ ਖੋਲ ਜਿਹੜਾ ਜਿਹੜੇ ਸ਼ਹਿਰ ਤੋਂ ਬਾਹਰ ਠੇਕੇ ਕੱਢਣੇ ਆ, ਇਹ ਕਦੋਂ ਤੱਕ ਹੋਗੇ?
ਅਸਲ ਦੇ ਵਿੱਚ ਇਹ ਤੁਹਾਨੂੰ ਪਤਾ ਹੀ ਜੀ, ਅਗਲਾ ਸੀਜ਼ਨ ਜਿਹੜਾ ਕਰੀ ਸਟਾਰਟ ਹੋਣਾ ਜਿਹੜਾ ਸਾਲ ਅ, ਉਹ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਅਪ੍ਰੈਲ ਦੇ ਵਿੱਚ ਇਹ ਲਾਗੂ ਹੋਊਗਾ ਜੀ। ਤੇ ਨਾਲ ਦੀ ਨਾਲ ਜਿਹੜੀ ਅ, ਸਾਡੀ ਕਾਰਵਾਈ ਦੀ ਜਿਹੜੀ ਕਾਪ- ਕਾਪੀ ਆ ਉਹ ਮਹਿਕਮੇ ਨੂੰ ਸੰਬੰਧਿਤ ਮਹਿਕਮੇ ਨੂੰ ਆਬਕਾਰੀ ਵਿਭਾਗ ਨੂੰ ਭੇਜੀ ਜਾਊਗੀ ਵੀ ਕੋਈ ਵੀ ਜਿਹੜਾ ਐਤਕੀ ਜਦੋਂ ਠੇਕੇ ਨਿਲਾਮੀ ਹੋਣੀ ਆ ਤਾਂ ਉਹਦੇ ਵਿੱਚ ਕੋਈ ਵੀ ਜਿਹੜਾ ਸ਼ਹਿਰ ਦੇ ਵਿੱਚ ਠੇਕਾ ਨਹੀਂ ਹੋਣਾ ਚਾਹੀਦਾ।
ਆਉਣ ਵਾਲੇ ਸਮੇਂ 'ਚ ਜਿਹੜੀਆਂ ਮੀਟ ਮਾਰਕੀਟ ਦੁਕਾਨਾਂ ਜਾਂ ਇਸ ਦੁਕਾਨਾਂ ਇਹ ਜੀ ਵੀ ਪ੍ਰਮੋਟ
ਸਭ ਕੁਝ ਹੋਊਗਾ ਜੀ। ਦੇਖੋ, ਅ, ਵਧੀਆ ਸਾਰਿਆਂ 'ਚ ਬੜਾ ਜੋਸ਼ ਆ ਜਿੰਨੇ ਵੀ ਮੈਂਬਰ ਬਣੇ ਨੇ ਤੇ ਬਹੁਤ ਵਧੀਆ ਫੈਸਲੇ ਲਿੱਤੇ ਨੇ। ਜਿਵੇਂ ਤੁਸੀਂ ਪਿੱਛੇ ਦੇਖਣਾ ਮੱਛੀ ਮਾਰਕੀਟ ਸੀਗੀ ਜਿਹੜੀ ਉਹ ਉਹ ਚੁਕਾਈ ਇੱਥੋਂ ਪਰੇ ਕੀਤੀ ਆ, ਤੇ ਉਹ ਤੋਂ ਬਗੈਰ ਜਿਹੜਾ ਵੀ ਫੈਸਲਾ ਮਾਛੀਵਾਡ਼ਾ ਸਾਹਿਬ ਦੇ ਲੋਕਾਂ ਲਈ ਸਹੀ ਹੋਊਗਾ ਤੇ ਉਹ ਸ- ਹਰ ਇੱਕ ਫੈਸਲਾ ਇਹ ਸਾਰੇ ਰਲ ਕੇ ਲੈਣਗੇ।
ਇੱਕ ਜਿਹੜਾ ਬੱਚਾ ਜੀ ਦਿੱਤੇ ਗੱਡੀ ਕਹਿੰਦੇ ਗੇਟ ਤੋਂ ਲੈ ਕੇ ਗੁਰਦੁਆਰਾ ਚਰਨਖੋਲ ਸਾਹਿਬ ਤੱਕ, ਉੱਥੇ ਕੀ ਪ੍ਰਪੋਜ਼ਲ ਹੈ ਜੀ, ਸਜਾਵਟੀ ਬੂਟੇ ਦਾ ਕੀ ਪ੍ਰਪੋਜ਼ਲ ਹੈ?
ਅਸਲ ਦੇ ਵਿੱਚ ਉਹ ਮੇਨ ਤੁਹਾਨੂੰ ਪਤਾ ਹੀ ਹੈ ਵੀ ਅ, ਪਹਿਲਾਂ ਤਾਂ ਜਿਹੜੇ ਅ, ਕਬਜ਼ੇ ਦੀ ਨਜਾਇਜ਼ ਬਹੁਤ ਭਰਮਾਰ ਹੋਈ ਹੈ, ਰੇਹੜੀਆਂ ਜੋ ਸਾਈਡ ਤੇ ਖੜੀਆਂ, ਤੁਹਾਨੂੰ ਪਤਾ ਹੀ ਨਹੀਂ ਚੰਗਾ ਲੱਗਦਾ ਹੈਗਾ ਹਨਾ। ਉਹਦੀ ਦਿੱਖ ਨੂੰ ਖੂਬਸੂਰਤ ਬਣਾਉਣ ਵਾਸਤੇ ਵਧੀਆ ਲਾਈਟਾਂ ਤੇ ਅ, ਜਾਂ ਸਜਾਵਟੀ ਬੂਟੇ ਅ, ਲਵਾਏ ਲਗਾਏ ਜਾਣਗੇ। ਤੇ ਬਾਕੀ ਸ਼ਹਿਰ ਦੇ ਵਿੱਚ ਇਹ ਵੀ ਮਤਾ ਪਾਇਆ ਵੀ ਜਿਵੇਂ ਆਪਾਂ ਦੇ ਦੇ ਵਿੱਚ ਕ੍ਰਾਈਮ ਵੱਧ ਰਿਹਾ ਹੈ ਨਾ, ਅ, ਉਹਦੇ ਵਾਸਤੇ ਕੁਛ ਕੁ, ਅ, ਜਿਹੜੇ ਕੈਮਰੇ ਵਧੀਆ ਕੁਆਲਿਟੀ ਦੇ ਲਗਵਾਉਣ ਦੀ ਇਹ ਵੀ ਮਤਾ ਪਾਇਆ, ਤੇ ਬਾਕੀ ਵੀ ਕਈ ਇਹੋ ਜਿਹੇ ਫੈਸਲੇ ਲਿੱਤੇ ਨੇ ਜਿਹੜੇ ਸ਼ਹਿਰ ਵਾਸਤੇ ਬਹੁਤ ਵਧੀਆ ਨੇ।
ਸਾਹਿਬ, ਅੱਜ ਮੀਟਿੰਗ ਹੋਈ ਨਗਰ ਕੌਂਸਲ ਦੀ, ਕੀ ਫੈਸਲੇ ਲਏ ਗਏ ਆ?
ਅੱਜ ਜੋ ਅੱਜ ਦਾ ਦਿਨ ਵਾਕਈ ਬਹੁਤ, ਮੈਂ ਤਾਂ ਕਹੂੰਗਾ ਵੀ ਕਰਮਾਂ ਵਾਲਾ ਦਿਨ ਹੈ ਇਸ ਗੁਰੂ ਦੀ ਨਗਰੀ ਲਈ। ਸਾਡੇ ਮਾਨਯੋਗ ਹਲਕਾ ਵਿਧਾਇਕ ਨੇ ਸਰਦਾਰ ਜਗਤਾਰ ਸਿੰਘ ਦਿਆਲਪੁਰਾ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਅੱਜ ਜੋ ਫੈਸਲੇ ਲਏ ਨੇ ਉਹ ਵਾਕਈ ਇਤਿਹਾਸਿਕ ਫੈਸਲੇ ਨੇ, ਕਿਉਂਕਿ ਤਕਰੀਬਨ ਪਿਛਲੇ ਛੇ ਮਹੀਨਿਆਂ ਤੋਂ ਮੇਰੀ ਤੇ ਐਮਐਲਏ ਸਾਹਿਬ ਦੀ ਇੱਕ ਵਿਦਆਊਟ ਮਤਲਬ ਘਰ ਜਿਵੇਂ ਆਪਾਂ ਪਰਿਵਾਰ 'ਚ ਗੱਲਾਂ ਕਰਦੇ ਹਾਂ, ਸਾਡੀ ਗੱਲ ਚੱਲਦੀ ਹੁੰਦੀ ਸੀ ਕਿ ਮਾਛੀਵਾੜੇ ਨੂੰ ਆਪਾਂ ਸੋਨੂੰ ਕਿਸ ਤਰ੍ਹਾਂ ਕਰੀਏ।
ਤਾਂ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਸੀ ਸ਼ਰਾਬ ਦੇ ਠੇਕਿਆਂ ਦੀ। ਅਖੀਰ ਮੈਨੂੰ ਹੱਸਦੇ ਹੁੰਦੇ ਸੀ ਕਿ ਤੂੰ ਆਪ ਦਾ ਸ਼ਰਾਬ ਦਾ ਠੇਕੇਦਾਰ ਆ, ਜੇ ਸ਼ਰਾਬ ਤੋਂ ਠੇ- ਠੇਕੇ ਹੀ ਮਾਛੀਵਾੜੇ ਚੋਂ ਬਾਹਰ ਕੱਢ ਦਈਏ। ਤੇ ਮੈਨੂੰ ਪਤਾ ਨਹੀਂ ਸੀ ਵੀ ਮਹਾਰਾਜ ਨੇ ਇਹ ਜੋ ਇਹ ਫੈਸਲਾ ਲੈਣਾ ਹੈ ਮੇਰੀ ਪ੍ਰਧਾਨਗੀ 'ਚ ਲੈਣਾ। ਸੋ ਮੈਨੂੰ ਇਸ ਗੱਲ ਲਈ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਔਰ ਸਾਡੀ ਪਹਿਲੀ ਮੀਟਿੰਗ ਦਾ ਪਹਿਲੇ ਮਤੇ ਦੇ ਵਿੱਚ ਜੋ ਪਾਸ ਹੋਇਆ, ਇਹ ਹੋਇਆ ਕਿ ਮਾਛੀਵਾੜਾ ਸ਼ਹਿਰ ਵਿੱਚੋਂ ਜਿੰਨੇ ਸ਼ਰਾਬ ਦੇ ਠੇਕੇ ਨੇ ਜੀ, ਉਹ ਸਾਡੀ ਹੱਦ ਤੋਂ ਬਾਹਰ ਜਾਣਗੇ।
ਹੋਰ ਇਸ ਤੋਂ ਇਲਾਵਾ ਕੀ ਫੈਸਲੇ ਲਏ ਗਏ ਨੇ?
ਇਸ ਤੋਂ ਇਲਾਵਾ ਜੀ, ਜਿਵੇਂ ਦੇਖਣ ਨੂੰ ਆ ਰਿਹਾ ਸੀ ਕਿ ਬਾਜ਼ਾਰ ਦੇ ਵਿੱਚ ਸਾਨੂੰ ਕੈਮਰਿਆਂ ਦੀ ਬਹੁਤ ਲੋੜ ਆ ਜੀ। ਇੱਕ ਤਾਂ ਬਾਜ਼ਾਰ ਦੇ ਵਿੱਚ ਲੋਕ ਕਬਜ਼ੇ ਬਹੁਤ ਕਰਦੇ ਨੇ, ਸਭ ਤੋਂ ਵੱਡੀ ਗੱਲ ਆ। ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਮੋਬਾਈਲ ਖੋਹੇ ਹੋਏ ਜਾ ਰਹੇ ਨੇ, ਲੁੱਟਾਂ ਖਸੁੱਟਾਂ ਛੋਟੀਆਂ ਮੋਟੀਆਂ ਹੋ ਰਹੀਆਂ। ਤਾਂ ਅਸੀਂ ਆਪਣੇ ਕੌਂਸਲਰ ਸਾਹਿਬਾਨਾਂ ਦੀ ਚਾਰ ਤੋਂ ਪੰਜ ਕੌਂਸਲਰ ਸਾਹਿਬਾਨਾਂ ਦੀ ਟੀਮ ਬਣਾਵਾਂਗੇ, ਜਿਹਦੇ ਵਿੱਚ ਇੱਕ ਕੌਂਸਲਰ ਅਕਾਲੀ ਦਲ ਦਾ ਵੀ ਹੋਊਗਾ ਜੀ, ਇੱਕ ਕਾਂਗਰਸ ਦਾ ਹੋਊਗਾ, ਸਾਡੇ ਹੋਣਗੇ, ਆਜ਼ਾਦ ਹੋਣਗੇ। ਪੰਜ ਮੈਂਬਰੀ ਅਸੀਂ ਟੀਮ ਬਣਾ ਕੇ ਸ਼ਹਿਰ ਦੇ ਜਿੰਨੀਆਂ ਵੀ ਮੇਨ ਜਗ੍ਹਾ ਨੇ ਉਹਦਾ ਸਰਵੇ ਕਰਾਂਗੇ। ਜੇ ਕੋਈ ਮੇਨ ਧਾਰਮਿਕ ਸਥਾਨ ਨੇ, ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਬੇਅਦਬੀਆਂ ਹੋ ਰਹੀਆਂ, ਤਾਂ ਐਮਐਲਏ ਸਾਹਿਬ ਨਾਲ ਜਿਵੇਂ ਡਿਸਕਸ ਹੋਇਆ ਕਿ ਸਾਡਾ ਗੁਰੂਆਂ ਪੀਰਾਂ ਦੀ ਨਗਰੀ ਦਾ ਸ਼ਹਿਰ ਆ ਤੇ ਸਾਡੇ ਅਸੀਂ ਨਹੀਂ ਚਾਹੁੰਦੇ ਸਾਡੀ ਭਾਈਚਾਰਕ ਸਾਂਝ ਹੋਵੇ, ਤੇ ਜੇ ਨਗਰ ਕੌਂਸਲ ਨੂੰ ਇਸ ਲਈ ਕੁਝ ਕਰਨਾ ਪੈ ਰਿਹਾ, ਅਸੀਂ ਕੱਲ੍ਹ ਨੂੰ ਕਰਨ ਦੀ ਬਜਾਏ ਅੱਜ ਹੀ ਕਰਾਂਗੇ। ਸੋ ਅਸੀਂ ਕੈਮਰੇ ਸਾਰੇ ਸ਼ਹਿਰ 'ਚ ਲਵਾਵਾਂਗੇ ਜੀ, ਤਕਰੀਬਨ ਸੌ ਦੇ ਕਰੀਬ ਜਗ੍ਹਾ ਦੇਖ ਕੇ ਜਾਂ ਜਿੰਨੀਆਂ ਵੀ ਵਧੀਆਂ ਘਟੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਔਰ ਵਧੀਆ ਐਚ ਡੀ ਕੈਮਰੇ ਲਵਾਵਾਂਗੇ ਤਾਂ ਕਿ ਗੱਡੀਆਂ ਦੇ ਨੰਬਰ, ਬੰਦੇ ਦੀ ਵੈਰੀਫਿਕੇਸ਼ਨ ਕਰਨੀ, ਪੁਲਿਸ ਨੂੰ ਵੀ ਇਹਦਾ ਬਹੁਤ ਬੈਨੀਫਿਟ ਮਿਲੂਗਾ। ਸੋ ਮੇਰੇ ਹਿਸਾਬ ਨਾਲ ਇਹ ਬਹੁਤ ਹੀ ਵੱਡਾ ਫੈਸਲਾ ਜਿਹੜਾ ਅੱਜ ਤੱਕ ਕਿਸੇ ਨਗਰ ਕੌਂਸਲ ਨੇ ਨਹੀਂ ਲਿਆ।
ਅੱਜ ਕੋਈ ਮਸ਼ੀਨਰੀ ਦਾ ਮਤਾ ਵੀ ਪਾਸ ਕੀਤਾ ਗਿਆ ਵੀ ਜਿਹੜੀ ਮਸ਼ੀਨਰੀ ਹੈ ਕੋਈ ਵੀ ਆ ਕੇ ਸ਼ਹਿਰ ਵਾਸੀ ਜਿਹੜਾ ਹੈਗਾ
ਹਾਂਜੀ, ਜਿਹੜੀਆਂ ਮਸ਼ੀਨਰੀਆਂ ਨੇ, ਮਸ਼ੀਨਰੀਆਂ ਦੀ ਦੁਰਉਪਯੋਗ ਵੀ ਬੰਦ ਹੋ ਜੂਗੀ। ਜਿੰਨੇ ਵੀ ਮਸ਼ੀਨਰੀ ਨਗਰ ਕੌਂਸਲ ਕੋਲ ਇਸ ਟਾਈਮ ਹੈਗੀਆਂ ਨੇ, ਇੱਕ ਤਾਂ ਉਹਨਾਂ ਦਾ ਵੇਰਵਾ ਮੰਗਿਆ ਜੀ, ਉਹਨਾਂ ਦੀ ਮੇਨਟੇਨੈਂਸ ਦੇਖਾਂਗੇ, ਔਰ ਜੇ ਕਿਸੇ ਨੇ ਉਹ ਕਿਰਾਏ ਤੇ ਲੈਣੀ ਹੈ ਤਾਂ ਬਿਲਕੁਲ ਨਗਰ ਕੌਂਸਲ ਨੇ ਇੱਕ ਰੇਟ ਫਿਕਸ ਕਰਤੇ, ਉਹ ਲੈ ਸਕਦੇ ਨੇ।
ਤੇ ਕਿੰਨਾ ਕੁ ਦਾ ਬਜਟ ਦਾ ਖਰਚਾ ਬਣਾਇਆ?
ਉਹ ਅਸੀਂ ਜੀ ਬਜਟ ਅਜੇ ਫਿਲਹਾਲ ਖੁੱਲ੍ਹਾ ਹੀ ਰੱਖਿਆ, ਕਿਉਂਕਿ ਅਸੀਂ ਆਪਣੇ ਲੈਵਲ ਤੇ ਵੀ ਕਰਾਂਗੇ ਤੇ ਐਮਐਲਏ ਸਾਹਿਬ ਨੇ ਜਿਵੇਂ ਮੀਟਿੰਗ 'ਚ ਦੱਸਿਆ ਕਿ ਟੂਰਿਜ਼ਮ ਵਿਭਾਗ ਨਾਲ ਵੀ ਅਸੀਂ ਗੱਲ ਕਰਾਂਗੇ। ਦੇਖੋ, ਟੂਰਿਜ਼ਮ ਮਾਛੀਵਾੜਾ ਇੱਕ ਹਿਸਟੋਰੀਕਲ ਹੱਬ ਹੈ ਜੀ। ਇਹਦੇ ਵਿੱਚ ਮੈਂ ਜੋ ਮੰਨਦਾ ਕਿ ਸਾਡੇ ਨਾਲੋਂ ਵੱਧ ਯੋਗਦਾਨ ਟੂਰਿਜ਼ਮ ਵਿਭਾਗ ਦਾ ਹੋਣਾ ਚਾਹੀਦਾ, ਕਿਉਂਕਿ ਇਹ ਬੜਾ ਮਾਣ ਵਾਲੀ ਗੱਲ ਆ ਕਿ ਐਡੇ ਸ਼ਹਿਰ ਤੇ ਉਹਨਾਂ ਨੇ ਪੈਸੇ ਲਾਉਣੇ ਆ। ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟੂਰਿਜ਼ਮ ਮਿਨਿਸਟਰ ਨੂੰ ਵੀ ਮਿਲਾਂਗੇ, ਉਹਨਾਂ ਤੋਂ ਵੀ ਮੰਗ ਕਰਾਂਗੇ। ਸਾਡੀ ਕੋਸ਼ਿਸ਼ ਆ ਗਨੀ ਖਾਂ ਨਬੀ ਖਾਂ ਗੇਟ ਤੋਂ ਲੈ ਕੇ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਤੱਕ, ਉਧਰੋਂ ਸਾਡੇ ਬ੍ਰਹਮਚਾਰੀ ਜਿਹੜਾ ਸ਼ਿਵ ਜੀ ਦਾ ਮੰਦਿਰ ਆ ਉੱਥੇ ਤੱਕ ਸਜਾਵਟੀ ਬੂਟੇ ਤੇ ਲਾਈਟਾਂ ਲੱਗ ਜਾਣ, ਤਾਂ ਕਿ ਜੋ ਸਾਡੇ ਸ਼ਹਿਰ ਦੀ ਮਾਨ ਨੇ, ਸ਼ਾਨ ਨੇ, ਅਸੀਂ ਉਹਦੇ ਲਈ ਕਰ ਕੁਛ ਕਰ ਸਕੀਏ ਤਾਂ ਅਸੀਂ ਬੜੇ ਕਰਮਾਂ ਵਾਲੇ ਹੋਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।